ਲੁਧਿਆਣਾ ਸ਼ਹਿਰ ਦੇ ਪਤਵੰਤੇ ਸੱਜਣੋ, ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਪਾਰਲੀਮੈਂਟ ਇਲੈਕਸ਼ਨ ਹੈ, ਬੜਾ ਅਹਿਮ ਹੈ, ਕਿਉਂਕਿ ਇੱਕ ਪਾਸੇ ਪੰਜਾਬੀਆਂ ਦੀ, ਖਾਲਸਾ ਪੰਥ ਦੀ ਪਾਰਟੀ ਹੈ, ਦੂਜੇ ਪਾਸੇ ਸਾਰੀਆਂ ਦਿੱਲੀਆਂ ਦੀ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ। ਇਸ ਪਾਰਟੀ ਨੇ ਕੋਈ ਵੀ ਸਮੱਸਿਆ ਪੰਜਾਬੀਆਂ ਨੂੰ ਆਈ, ਖਾਲਸਾ ਪੰਥ ਨੂੰ ਆਈ, ਅੱਗੇ ਹੋ ਕੇ ਲੜਾਈ ਲੜੀ। ਦੂਜੇ ਪਾਸੇ ਆ ਦਿੱਲੀ ਦੇ ਹੈੱਡਕੁਆਟਰ ਵਾਲੀਆਂ ਪਾਰਟੀਆਂ, ਦਿੱਲੀ ਤੋਂ ਉਹਨਾਂ ਨੂੰ ਇਸ਼ਾਰਾ ਹੁੰਦਾ ਕੀ ਕਰਨਾ, ਕੀ ਨਹੀਂ ਕਰਨਾ। ਕਈ ਵਾਰ ਫੈਸਲੇ ਜੇ ਦੂਜੇ ਸੂਬੇ ਦੇ ਹੱਕ 'ਚ ਹੋਣ ਪਰ ਪੰਜਾਬ ਦੇ ਖਿਲਾਫ ਹੋਏ, ਫਿਰ ਵੀ ਉਹਨਾਂ ਦੇ ਇੱਥੋਂ ਦੇ ਲੀਡਰਾਂ ਨੂੰ ਮੰਨਣਾ ਪੈਂਦਾ। ਤੁਸੀਂ ਜਾਣਦੇ ਹੋ, ਜੇ ਤੁਸੀਂ ਪੰਜਾਹ ਸਾਲ ਦਾ ਹਿਸਾਬ ਲਓ, ਬਾਈ ਤੇਈ ਸਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ। ਬਾਕੀ ਸਮਾਂ ਕਾਂਗਰਸ ਦਾ ਰਿਹਾ ਤੇ ਪੰਦਰਾਂ ਸਾਲ ਰਾਸ਼ਟਰਪਤੀ ਰਾਜ ਰਿਹਾ ਅੱਤਵਾਦ ਦੇ ਵੇਲੇ। ਤੁਸੀਂ ਇੱਕ ਗੱਲ ਦੇਖੀ ਹੋਣੀ ਹੈ, ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਹੀ ਤਰੱਕੀ ਹੋਈ ਹੈ, ਗਰੀਬ ਦੀ ਬਾਂਹ ਫੜੀ ਗਈ ਹੈ। ਆ ਜਿਹੜੀ ਆਟਾ ਦਾਲ ਸਕੀਮ ਸੀ, ਬਾਦਲ ਸਾਹਿਬ ਲੈ ਕੇ ਆਏ, ਅੱਜ ਉਹਨਾਂ ਨੇ ਕਾਰਡ ਕੱਟ ਵੀ ਦਿੱਤੇ, ਦਾਲਾਂ ਬੰਦ ਕਰਤੀਆਂ। ਸ਼ਗਨ ਸਕੀਮ ਵੀ ਬਾਦਲ ਸਾਹਿਬ ਦੀ ਸੀ, ਜਿਹੜੀ ਅੱਜ ਬੰਦ ਪਈ ਹੈ। ਬਜ਼ੁਰਗਾਂ ਨੂੰ ਪੈਨਸ਼ਨ ਵੀ ਬਾਦਲ ਸਾਹਿਬ ਦਿੰਦੇ ਸੀ। ਘਰ ਦੇ ਦੋ ਸੌ ਯੂਨਿਟ ਬਿਜਲੀ ਦੇ ਮਾਫ ਕਰਨਾ ਵੀ ਸਕੀਮ ਬਾਦਲ ਸਾਹਿਬ ਦੀ ਸੀ। ਐਸਸੀ ਪਰਿਵਾਰਾਂ ਨੂੰ, ਉਹਨਾਂ ਦੇ ਬੱਚਿਆਂ ਨੂੰ ਮੁਫਤ ਪੜ੍ਹਾਈ ਦੀ ਸਕੀਮ ਵੀ ਉਹ ਬਾਦਲ ਸਾਹਿਬ ਦੀ ਸੀ। ਢਿੱਲੋਂ ਸਾਹਿਬ ਦੇ ਹਲਕੇ ਤੁਸੀਂ ਜਾਣਦੇ ਹੋ, ਮੈਨੂੰ ਲੱਗਦਾ ਸੱਤ ਅੱਠ ਸੌ ਕਰੋੜ ਤਾਂ ਇਕੱਲੇ ਇਹਨਾਂ ਦੇ ਹਲਕੇ 'ਚ ਲੱਗਿਆ। ਜਿੰਨੇ ਵੀ ਪੁਲ ਹੈ, ਬਾਈਪਾਸ ਹੈ, ਆ ਫਿਰੋਜ਼ਪੁਰ ਰੋਡ ਤੇ ਵੱਡੀ ਸੜਕ ਹੈ, ਪੁਲ, ਜਿੰਨੀਆਂ ਵੀ ਚੀਜ਼ਾਂ ਉਦੋਂ ਹੀ ਬਣੀਆਂ। ਪੰਜਾਬ 'ਚ ਵੀ ਸੜਕਾਂ ਦਾ ਜਾਲ ਆਪਾਂ ਬਣਾਇਆ। ਪਹਿਲੇ ਯਾਦ ਕਰੋ, ਬਿਜਲੀ ਪੂਰੀ ਨਹੀਂ ਆਉਂਦੀ ਸੀ, ਬਿਜਲੀ ਦੇ ਕੱਟ ਲੱਗਦੇ ਸੀ।
ਬਿਜਲੀ ਪੂਰੇ ਕਰਨ ਕਰਕੇ ਥਰਮਲ ਪਲਾਂਟ ਬਣਾਏ ਤੇ ਉਹ ਵੀ ਅਕਾਲੀ ਦਲ ਦੀ ਸਰਕਾਰ। ਇੱਕ ਵੀ ਨਿਸ਼ਾਨੀ ਕਾਂਗਰਸ ਦੀ ਨਹੀਂ ਹੈ, ਇੱਕ ਵੀ ਨਿਸ਼ਾਨੀ। ਆ ਝਾੜੂ ਵਾਲੇ ਨੇ ਤਾਂ ਜਮਾਂ ਹੀ ਗੰਦ ਪਾਤਾ। ਮੁੱਖ ਮੰਤਰੀ ਕਹਿਣ ਦੇ ਲਾਇਕ ਹੀ ਨਹੀਂ ਹੈ। ਨਸ਼ਾ ਘਰ ਘਰ ਫੈਲਾ ਦਿੱਤਾ। ਮੈਂ ਅਫਸਰਾਂ ਨੂੰ ਪੁੱਛਿਆ ਕਿ ਨਸ਼ਾ ਇੰਨਾ ਕਿਉਂ ਹੋ ਗਿਆ? ਉਹ ਕਹਿੰਦੇ ਅਸੀਂ ਕੀ ਕਰੀਏ, ਸਾਨੂੰ ਹੁਕਮ ਆਇਆ ਕਿ ਜੋ ਐਮਐਲਏ ਕਹਿੰਦਾ ਉਹ ਕਰਨਾ ਹੈ। ਤੇ ਜਿਹੜੇ ਨਸ਼ੇ ਵੇਚਣ ਵਾਲੇ ਆ, ਸਾਡੇ ਐਮਐਲਏ ਕਹਿੰਦੇ ਆ ਕਿ ਇਹਨਾਂ ਨੂੰ ਹੱਥ ਨਹੀਂ ਲਾਉਣਾ, ਕਿਉਂਕਿ ਮਹੀਨਾ ਲਈ ਜਾਂਦੇ ਆ, ਕੋਈ ਦਸ ਲੱਖ ਲੈ ਰਿਹਾ ਮਹੀਨੇ ਦਾ, ਕੋਈ ਪੰਦਰਾਂ ਲੱਖ ਇਹਨਾਂ ਤੋਂ। ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰਾਜ ਕਰ ਰਿਹਾ ਹੈ। ਬਾਹਰ ਨਿਕਲ ਨਹੀਂ ਸਕਦੇ, ਕੋਈ ਬਾਲੀ ਲਾਹ ਲੈਂਦਾ ਹੈ, ਪਰਸ ਖੋਹ ਲੈਂਦਾ ਹੈ, ਬੈਂਕ ਲੁੱਟੇ ਜਾ ਰਹੇ ਹੈ। ਸਰਕਾਰ ਹੈ ਨਹੀਂ। ਮੁੱਖ ਮੰਤਰੀ ਕਿੱਥੇ ਹੈ? ਨਾ ਉਹ ਦਿਖਾਈ ਦਿੰਦਾ ਹੈ। ਇੱਕ ਸ਼ਰਾਬੀ ਮੁੱਖ ਬਣੇ ਨੂੰ ਆਪਾਂ ਮੁੱਖ ਮੰਤਰੀ ਬਣਾਤਾ। ਐ ਜਿਹਾ ਮਾੜਾ ਹਾਲ ਕਿਤੇ ਨਹੀਂ ਦੇਖਿਆ ਹੋਣਾ ਕਿਸੇ ਸੂਬੇ 'ਚ ਇਹਨਾਂ ਨੇ ਕਰ ਦਿੱਤਾ। ਆ ਝਾੜੂ ਵਾਲਿਆਂ ਨੂੰ ਪਤਾ ਹੈ ਕਿ ਇਹਦੇ ਬਾਅਦ ਸਾਡੀ ਜ਼ਮਾਨਤ ਜ਼ਬਤ ਹੋ ਜਾਣੀ ਹੈ, ਸਾਰੇ ਹੀ ਲੁੱਟਣ ਲੱਗ ਗਏ। ਐਡੇ ਵੱਡੇ ਵੱਡੇ ਘੁਟਾਲੇ, ਨਾਰੇ ਝਾੜੂ ਵਾਲੇ ਲਾਉਂਦੇ ਸੀ ਇਨਕਲਾਬ ਦਾ ਨਾਰਾ, ਪਰ ਕੀਤੇ ਸ਼ਰਾਬ ਦਾ ਘੁਟਾਲਾ। ਦਿੱਲੀ ਫੜੇ ਗਏ, ਉਹ ਤੋਂ ਵੱਡਾ ਘੁਟਾਲਾ ਪੰਜਾਬ 'ਚ ਕੀਤਾ। ਪਰ ਇੱਥੇ ਕਿਉਂ ਨਹੀਂ ਫੜ ਰਹੇ ਭਗਵੰਤ ਮਾਨ ਨੂੰ? ਕਿਉਂਕਿ ਭਗਵੰਤ ਮਾਨ ਤੇ ਅਮਿਤ ਸ਼ਾਹ ਨੇ ਉਹਨੂੰ ਕੰ- ਭਗਵੰਤ ਮਾਨ ਨੂੰ ਕੰਟਰੋਲ ਕਰ ਲਿਆ। ਇਸ ਇਲੈਕਸ਼ਨ ਦੇ ਬਾਅਦ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਤੋੜ ਕੇ ਆਮ ਆਦਮੀ ਪਾਰਟੀ ਪੰਜਾਬ ਬਣਾਊ, ਬੀਜੇਪੀ ਦੀ ਸਪੋਰਟ ਹੋਊਗੀ। ਜਿਵੇਂ ਸ਼ਿਵ ਸੈਨਾ ਤੋੜੀ ਮਹਾਰਾਸ਼ਟਰ 'ਚ, ਸ਼ਰਦ ਪਵਾਰ ਨੂੰ ਤੋੜਿਆ ਮਹਾਰਾਸ਼ਟਰ 'ਚ, ਉਵੇਂ ਕਰਨਾ ਚਾਹੁੰਦੇ, ਤਾਂ ਤਾਂ ਹੀ ਉਹਨੂੰ ਹੱਥ ਨਹੀਂ ਪਾ ਰਹੇ। ਨਹੀਂ ਤਾਂ ਕਰੋੜਾਂ ਰੁਪਏ ਦਾ ਘੁਟਾਲਾ ਇਹਨਾਂ ਨੇ ਕੀਤਾ। ਇਹਨਾਂ ਦੇ ਜਿਹੜੇ ਐਮਐਲਏ ਰੇਤੇ ਦੇ ਮਾਈਨਾਂ ਤੇ ਕਬਜ਼ਾ ਕਰੀ ਬੈਠੇ ਐ, ਪਲਾਟਾਂ ਤੇ ਕਬਜ਼ਾ ਕਰੀ ਬੈਠੇ, ਪੁਲਿਸ ਹੈ ਹੀ ਨਹੀਂ, ਕੋਈ ਪੁੱਛਣ ਵਾਲਾ ਨਹੀਂ। ਤੁਹਾਨੂੰ ਕੋਈ ਕੰਮ ਪਏ, ਤੁਹਾਨੂੰ ਪਤਾ ਨਹੀਂ ਕਿਹਦੇ ਕੋਲ ਜਾਣਾ ਹੈ। ਐਮਐਲਏ ਨੂੰ ਮੁੱਖ ਮੰਤਰੀ ਨਹੀਂ ਮਿਲਦਾ, ਮੰਤਰੀਆਂ ਨੂੰ ਨਹੀਂ ਮਿਲਦਾ। ਜਦੋਂ ਫੋਟੋ ਦੇਖੋਗੇ ਕੇਜਰੀਵਾਲ ਦੇ ਮਗਰ ਮਗਰ ਉਹ ਰਹਿੰਦਾ। ਕੀ ਆ, ਮੁੱਖ ਮੰਤਰੀ ਆਪਾਂ ਐ ਨਹੀਂ ਚੁਣਿਆ ਸੀ। ਦੇਖੋ, ਮੈਂ ਇੱਕ ਬੇਨਤੀ ਕਰਨਾ ਚਾਹਣਾ, ਤਜਰਬੇ ਕਰਨੇ ਛੱਡ ਦਿਓ।